ਮਸ਼ਹੂਰ ਯੂਟਿਊਬਰ dhruv rathee ਵੱਲੋਂ ਸਿੱਖ ਗੁਰੂਆਂ ਤੇ ਬਣਾਈ ਗਈ ਵੀਡੀਓ ਨੂੰ ਹੁਣ ਆਪਣੇ ਪੇਜ ਤੋਂ ਡਿਲੀਟ ਕਰ ਦਿੱਤਾ ਗਿਆ ਹੈ। ਜੀ ਹਾਂ, ਸਿੱਖ ਸੰਗਤ ਵੱਲੋਂ ਵਿਰੋਧ ਹੋਣ ਤੋਂ ਬਾਅਦ ਧਰੁਵ ਰਾਠੀ ਵੱਲੋਂ ਆਪਣੀ ਵੀਡੀਓ ਨੂੰ ਡਿਲੀਟ ਕਰ ਦਿੱਤਾ ਗਿਆ ਹੈ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਧਰੁਵ ਰਾਠੀ ਦੇ ਚੈਨਲ ਦੀ ਹੈ, ਜਿਸ ਦੇ ਵਿੱਚ ਹੁਣ ਕੋਈ ਵੀ ਸਿੱਖ ਗੁਰੂਆਂ ਦੀ ਜਿਹੜੀ ਵੀਡੀਓ ਸੀ ਉਹ ਨਹੀਂ ਦਿਖਾਈ ਦੇ ਰਹੀ ਤੇ ਸਿਰਫ ਬਾਕੀ ਜਿਹੜੀਆਂ ਵੀਡੀਓਜ਼ ਨੇ ਉਹ ਦਿਖਾਈ ਦੇ ਰਹੀਆਂ ਨੇ। ਤੇ ਦੱਸ ਦਈਏ ਕਿ ਬੀਤੇ ਕੱਲ ਧਰੁਵ ਰਾਠੀ ਵੱਲੋਂ ਸਿੱਖ ਗੁਰੂਆਂ ਤੇ ਇੱਕ ਵੀਡੀਓ ਬਣਾਈ ਗਈ ਸੀਗੀ, ਜਿਸ ਦੇ ਵਿੱਚ A I ਦਾ ਇਸਤੇਮਾਲ ਕਰਕੇ ਸਿੱਖ ਗੁਰੂਆਂ ਦੇ ਸਰੂਪ ਬਣਾਏ ਗਏ ਸੀਗੇ, ਜਿਸ ਦੇ ਬਾਰੇ ਇਤਰਾਜ਼ S G P C ਵੱਲੋਂ ਜਤਾਇਆ ਗਿਆ ਸੀ। ਤੇ ਇਤਰਾਜ਼ ਹੋਣ ਤੋਂ ਬਾਅਦ ਧਰੁਵ ਰਾਠੀ ਵੱਲੋਂ ਲਾਈਵ ਆ ਕੇ ਲੋਕਾਂ ਤੋਂ ਸਲਾਹ ਮੰਗੀ ਗਈ ਸੀ ਕਿ ਮੈਂ ਹੁਣ ਇਸ ਵੀਡੀਓ ਨੂੰ ਡਿਲੀਟ ਕਰਾਂ ਜਾਂ ਫਿਰ ਨਾ। ਤਾਂ ਹੁਣ ਕੁਝ ਸਮਾਂ ਪਹਿਲਾਂ ਹੀ ਧਰੁਵ ਰਾਠੀ ਵੱਲੋਂ ਆਪਣੇ ਪੇਜ ਤੋਂ ਸਿੱਖ ਗੁਰੂਆਂ ਬਾਰੇ ਬਣਾਈ ਗਈ A I video ਨੂੰ ਡਿਲੀਟ ਕਰ ਦਿੱਤਾ ਗਿਆ। ਤੇ ਦੱਸ ਦਈਏ ਕਿ ਧਰੁਵ ਰਾਠੀ ਖਿਲਾਫ ਦਿੱਲੀ ਦੇ ਵਿੱਚ ਸ਼ਿਕਾਇਤ ਵੀ ਦਰਜ ਕੀ ਕਰਵਾਈ ਗਈ ਹੈ ਤੇ ਹੁਣ ਇਸ ਦਾ ਵਿਰੋਧ ਹੁੰਦੇ ਹੋਏ ਦੇਖਦੇ ਹੋਏ ਧਰੁਵ ਰਾਠੀ ਨੇ ਇਹ ਸਾਰੀ ਵੀਡੀਓ ਡਿਲੀਟ ਕਰ ਦਿੱਤੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।